ਸੰਗਰੂਰ ਸੰਸਦੀ ਹਲਕੇ ਤੋਂ ਕਾਂਗਰਸ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਰਨਾਲਾ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਬਰਨਾਲਾ ਦੇ ਵਕੀਲਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਵਕੀਲਾਂ ਦੀ ਮੌਜੂਦਗੀ ਵਿੱਚ ਖਹਿਰਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਾਡੇ ਪਰਿਵਾਰ ਦਾ ਵਕੀਲਾਂ ਨਾਲ ਬਹੁਤ ਪੁਰਾਣਾ ਸਬੰਧ ਹੈ ਕਿਉਂਕਿ ਮੇਰੇ ਪਿਤਾ ਜੀ ਅਤੇ ਮੈਂ ਕਦੇ ਵੀ ਸਰਕਾਰਾਂ ਦੇ ਹੱਕ ਵਿੱਚ ਨਹੀਂ ਖੜ੍ਹੇ ਸਗੋਂ ਲੋਕਾਂ ਨਾਲ ਖੜ੍ਹੇ ਰਹੇ ਹਾਂ ਜਿਸ ਕਾਰਨ ਸਾਨੂੰ ਹਮੇਸ਼ਾ ਹੀ ਕੇਸਾਂ ਦਾ ਸਾਹਮਣਾ ਕਰਨਾ ਪਿਆ। ਖਹਿਰਾ ਨੇ ਕਿਹਾ ਕਿ ਸਾਡੇ ਖ਼ਿਲਾਫ਼ ਪਿਛਲੀ ਸਰਕਾਰ ਸਮੇਂ ਜਦੋਂ ਕੇਸ ਦਰਜ ਕੀਤਾ ਗਿਆ ਸੀ ਤਾਂ ਉਸ ਵੇਲੇ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੰਦਿਆਂ ਕਿਹਾ ਸੀ ਕਿ ਉਨ੍ਹਾਂ ’ਤੇ ਇਹ ਪਰਚਾ ਝੂਠਾ ਹੈ ਪਰੰਤੂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਸੇ ਕੇਸ ਵਿੱਚ ਆਪ ਦੀ ਸਰਕਾਰ ਵੱਲੋਂ ਉਨ੍ਹਾਂ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਖਹਿਰਾ ਨੇ ਕਿਹਾ ਕਿ ਅੱਜ ਲੋਕਤੰਤਰ ਵਿੱਚ ਜਵਾਬਦੇਹੀ ਹੋਣੀ ਅਤਿ ਜ਼ਰੂਰੀ ਹੋ ਗਈ ਹੈ ਪਰ ਅਫ਼ਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਕਿਸੇ ਵੀ ਪਾਰਟੀ ਕੋਲ ਜਵਾਬਦੇਹੀ ਨਹੀਂ ਹੈ। ਵਿਧਾਨ ਸਭਾ ਵਿੱਚ ਵੀ ਸਾਨੂੰ ਆਪਣੀ ਗੱਲ ਕਹਿਣ ਲਈ ਲੰਬੀ ਉਡੀਕ ਕਰਨੀ ਪੈਂਦੀ ਹੈ। ਬਾਰ ਐਸੋਸੀਏਸ਼ਨ ਬਰਨਾਲਾ ਦੇ ਵਕੀਲਾਂ ਵੱਲੋਂ ਸੁਖਪਾਲ ਸਿੰਘ ਖਹਿਰਾ ਦਾ ਭਰਵਾਂ ਸਵਾਗਤ ਕੀਤਾ ਗਿਆ।
ਕੋਈ ਐਡਵੋਕੇਟ ਹੈ, ਕੋਈ ਚੰਗਾ ਪ੍ਰੈਕਟਿਸਿੰਗ ਡਾਕਟਰ ਹੈ, ਕੋਈ ਪੜ੍ਹਿਆ ਲਿਖਿਆ ਪ੍ਰੋਫੈਸਰ ਹੈ, ਉਹ ਤੇ ਇਸ ਖੇਡ ਦੇ ਪਿੜ ਦੇ ਵਿੱਚੋਂ ਬਾਹਰ ਹੀ ਕੱਢ ਦਿੱਤਾ ਚੱਕ ਕੇ ਸਾਰਾ। ਆਹ ਸਾਡੇ ਪੰਜਾਬ ਦੇ ਵਿੱਚ ਇਸ ਵਕਤ ਤੇ ਇਹ ਦੇਸ਼ ਦਾ ਮਾਯੂਸ ਹੋਇਆ, ਮੈਂ ਉਹਦੇ ਘਰ ਚਲੇ ਗਿਆ। ਮੇਰੇ ਤਾਂ ਬੱਚਿਆਂ ਵਰਗਾ, I told him ਕਿ you like Mehtab to me, ਉਸੇ ਏਜ ਦਾ ਤੂੰ ਹੈਗਾ ਵਾ, ਤੂੰ ਉਦਾਸ ਨਾ ਹੋ, ਆਪਾਂ ਤਕੜੇ ਹੋ ਕੇ ਖੜੇ ਹੋ ਜਾਈਏ, ਲੜੀਏ। ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ, ਮੈਨੂੰ ਦੁਬਾਰਾ ਘਰ ਬੁਲਾਇਆ, ਬੰਦੇ ਬੁਲਾਏ, ਸਟੇਜ ਤੇ ਰਾਜਾ ਵੜਿੰਗ, ਬੀਬੀ ਭੱਠਲ ਨਾਰੇ ਲਾਏ ਉਹਦੀ ਵਾਈਫ ਨੇ। 3-4 ਦਿਨ ਪਤਾ ਲੱਗਿਆ, 3-4 ਦਿਨ ਬਾਅਦ ਉਹ ਚਲੇ ਗਿਆ। ਹੁਣ ਮੇਰੇ ਕੋਲ ਵੀਡੀਓਜ਼ ਮੇਰੇ ਫੋਨ ਵਿੱਚ ਆ, ਖਬਰਾਂ ਲੱਗੀਆਂ ਹੋਈਆਂ ਕਿ ਵਿਜੀਲੈਂਸ ਡਿਪਾਰਟਮੈਂਟ ਨੇ ਉਹਨੂੰ ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਤਲਬ ਕੀਤਾ ਹੋਇਆ ਸੀ। ਔਰ ਉਹਦੀ ਵੀਡੀਓ ਆ ਰਹੀ ਆ ਕਿ ਮੈਨੂੰ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਜਿਮਨੀ ਚੋਣ ਤਾਂ ਲੜੂੰਗਾ ਲੜੂੰਗਾ, ਮਗਰਲੀ ਜਿਹੜੀ ਲੰਘ ਗਈ ਹੈ, ਚਾਹੇ ਮੈਨੂੰ ਜੇਲ੍ਹ ਚੋਂ ਲੜਨੀ ਪਵੇ। ਲੇਕਿਨ ਆਹ ਜਿਹੜਾ ਉਹਦੀ ਸ਼ਿਫਟ ਹੋਈ ਆ, ਇਹ ਕੋਈ ਵੋਲੰਟਰੀਲੀ ਨਹੀਂ। ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਚਿਹਰੇ ਤੇ ਜਦੋਂ ਮੈਂ ਗਿਆ, ਉਹਦੇ ਅੰਦਰ ਨਾ ਇੱਕ ਚਿਹਰੇ ਤੇ ਅਲੱਗ ਤਰ੍ਹਾਂ ਦਾ ਡਿਪਰੈਸ਼ਨ ਸੀ। ਉਹਨਾਂ ਦੇ ਨਾਮ ਹੁੰਦੇ ਕਿ ਇਹ ਬਹੁਤ ਵਾਜਬ ਸਵਾਲ ਹੈ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਕਿ ਕੈਂਸਰ ਇੰਪੋਰਟੈਂਟ ਇਸ਼ੂ ਆ ਜਾਂ ਬਦਲਾਖੋਰੀ ਇੰਪੋਰਟੈਂਟ ਇਸ਼ੂ ਆ ਜਾਂ ਕਰਜ਼ਾ ਚੜ੍ਹ ਗਿਆ 70,000 ਕਰੋੜ ਦਾ ਪਿਛਲੇ 2 ਸਾਲਾਂ ਵਿੱਚ, ਉਹ ਇੰਪੋਰਟੈਂਟ ਹੈ, ਜਾਂ ਫਾਰਮਰ ਸੁਸਾਈਡ ਇੰਪੋਰਟੈਂਟ ਇਸ਼ੂ ਆ, ਜਾਂ ਜ਼ਹਿਰੀਲੀ ਸ਼ਰਾਬ ਨਾਲ ਬੰਦੇ ਮਰ ਗਏ ਇੰਪੋਰਟੈਂਟ ਇਸ਼ੂ ਆ, ਜਾਂ ਐਜੂਕੇਸ਼ਨ ਤੇ ਹੈਲਥ ਕੇਅਰ ਦਾ ਜਿਹੜਾ ਕ੍ਰੰਬਲਿੰਗ ਇਨਫਰਾਸਟ੍ਰਕਚਰ ਹੈ, ਜਾਂ ਧੂਰੀ ਦਾ ਫਲਾਈਓਵਰ ਕਿਉਂ ਨਹੀਂ ਬਣਿਆ ਸ਼ਹਿਰ ਦਾ, ਲਾਈਨ ਪਾੜ ਦਿੰਦੇ, ਸ਼ਹਿਰ ਨੂੰ ਦੋ ਹਿੱਸਿਆਂ 'ਚ ਕਰ ਦਿੰਦੇ। ਇਹ ਜਿਹੜੇ ਪੋਲੀਟੀਕਲ ਇਸ਼ੂ ਨੇ, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਬਹੁਤ ਜ਼ਬਰਦਸਤ, ਇਹ ਇਸ਼ੂਜ਼ ਇੰਪੋਰਟੈਂਟ ਨੇ ਕਿ ਪਿੰਡਾਂ ਦੇ 10 ਨਾਮ ਜਾਣਨੇ ਜ਼ਿਆਦਾ ਇੰਪੋਰਟੈਂਟ ਹੈ ਔਰ ਉਹਨਾਂ ਦਾ ਆਪਣਾ ਓਪੀਨੀਅਨ ਕੀ ਹੈ, ਉਹ ਕਿੰਨੇ ਬੋਲੇ ਨੇ, ਫਲਾਣਾ ਕਿਸੇ ਨੇ ਕੀ ਕੀਤਾ, ਉਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਸ਼ੀਸ਼ੇ ਦੀ ਤਰ੍ਹਾਂ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ। ਮੈਂ ਪਿੰਡਾਂ 'ਚ ਵੀ ਇਹੀ ਕਹਿ ਰਿਹਾ, ਅਕਾਲੀਆਂ ਦੇ ਵੀ ਬਹੁਤ ਅੱਛੇ ਬੰਦੇ ਨੇ ਥੱਲੇ ਬੈਠੇ ਪਿੰਡਾਂ 'ਚ, ਬੀਜੇਪੀ ਦੇ ਵੀ ਬਹੁਤ ਅੱਛੇ ਬੰਦੇ ਬੈਠੇ ਨੇ ਥੱਲੇ, ਆਮ ਆਦਮੀ ਪਾਰਟੀ ਦੇ ਉਹ ਤਾਂ ਹੈ ਹੀ ਵਿਚਾਰੇ ਜਜ਼ਬਾਤੀ ਸੀ, ਉਹ ਬਹੁਤ ਅੱਛੇ ਬੰਦੇ। ਇਹ ਜੋ ਕੁਝ ਵੀ ਠੱਗੀਆਂ ਠੋਰੀਆਂ, ਇਹ ਉੱਪਰਲੇ ਲੈਵਲ ਤੇ ਕਰੀਮ ਤੇ ਹੈ, ਜਿਹੜਾ ਕੀ ਕਹਿੰਦੇ ਹੁੰਦੇ ਕਰੀਮੀ ਲੇਅਰ ਬਣ ਜਾਂਦੀ ਲੀਡਰਸ ਦੇ ਉੱਤੇ। Whatever wrong they are doing, ਆਪਣੇ ਹੀ ਅਸੂਲ ਤੋੜ ਰਹੇ ਤਾਂ ਉਤਲੇ ਤੋੜ। ਬਹੁਤ ਅੱਛਾ, ਹੁਣ ਤਾਂ ਕੰਪਲੈਕਸ ਵਗੈਰਾ ਬੜੇ ਅੱਛੇ ਬਣੇ ਹੋਏ ਨੇ।
ਇੱਕ ਗੱਲ ਮੈਂ ਪ੍ਰਧਾਨ ਨੇ ਪਤਾ ਕੀ ਕਹੀ? ਸਾਰੇ ਆਏ, ਇੱਕ ਮਿੰਟ ਸੁਣਿਓ ਜ਼ਰਾ।
ਪਹਿਲਾਂ 5-5 ਲੱਖ ਦਾ ਚੈੱਕ ਨਾ 12
ਪਹਿਲਾਂ ਮੇਰੀ ਗੱਲ ਸੁਣੋ।
ਕਰੋੜ ਰੁਪਇਆ ਲੈਣਾ ਜੀ, 5 ਲੱਖ ਦਾ ਕੋਈ ਨਹੀਂ ਸਰਨਾ।